ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਪਲੇਨ ਜੋ ਆਪਣੇ ਅਹਿਮਦਾਬਾਦ ਕ੍ਰੈਸ਼ ਹੋਇਆ ਅਹ, ਕੁਝ ਦਿਨ ਪਹਿਲਾਂ ਬਾਰਾਂ ਤਰੀਕ ਨੂੰ, ਉਹਦੇ ਵਿੱਚ ਦੋ ਸੌ ਬਿਆਲੀ ਸਫ਼ਰ ਕਰ ਰਹੇ ਸੀ ਯਾਤਰੀ, ਤੇ ਜਦੋਂ ਕ੍ਰੈਸ਼ ਹੋਇਆ ਉਹਦੇ ਵਿੱਚ ਇੱਕ ਲੱਖ ਤੋਂ ਉੱਪਰ, ਇੱਕ ਲੱਖ ਲੀਟਰ ਤੋਂ ਉੱਪਰ ਉਹਦੇ ਵਿੱਚ ਫਿਊਲ ਸੀ, ਤੇ ਜੋ ਉਹੀ ਸਮਝ ਲਓ ਬਹੁਤ ਵੱਡਾ ਬਲਾਸਟ ਕਰਨ ਲਈ, ਕਿਉਂਕਿ ਅਜੇ ਉਹ ਇੱਥੋਂ ਹੀ ਚੱਲਿਆ ਸੀ ਤੇ ਉਹਨੇ ਲੰਡਨ ਜਾਣਾ ਸੀ ਯੂਕੇ, ਤੇ ਇੱਥੋਂ ਫਿਊਲ ਵਗੈਰਾ ਫੁੱਲ ਕਰਕੇ ਤੁਰੇ ਸੀ। ਉਹ ਜ਼ਿਆਦਾ ਫਿਊਲ ਹੋਣ ਕਾਰਨ ਵੀ ਉਹ ਇੰਨਾ ਵੱਡਾ ਜੋ ਅੱਗ ਦਾ ਉੱਪਰ ਬਲਾਸਟ ਹੋਇਆ, ਤੇ ਐਡੇ ਵੱਡੇ ਭਿਆਨਕ ਬਲਾਸਟ ਚੋਂ ਦੇਖ ਲਓ ਕਰਿਸ਼ਮਾ ਹੋਇਆ। ਇੱਕ ਇੱਕ ਬੰਦਾ ਵਿਸ਼ਵਾਸ ਕੁਮਾਰ ਨਾਮ ਦਾ ਬੰਦਾ ਜੋ ਗਿਆਰਾਂ ਏ ਸੀਟ ਤੇ ਬੈਠਾ ਸੀ, ਸੀਟ ਨੰਬਰ ਗਿਆਰਾਂ ਏ, ਤੇ ਇੱਕ ਹੋਰ ਵੀ ਪਹਿਲਾਂ ਇਦਾਂ ਦਾ ਕ੍ਰੈਸ਼ ਹੋਇਆ ਸੀ ਤੇ ਉਦੋਂ ਵੀ ਇਸੇ ਨੰਬਰ ਦੀ ਸੀਟ ਵਾਲਾ ਬੰਦਾ ਬਚਿਆ ਸੀ, ਤੇ ਹੁਣ ਇਹ ਸੈਕਿੰਡ ਟਾਈਮ ਹੋਇਆ ਇਦਾਂ। ਤੇ ਇਹਦਾ ਕਾਰਨ ਦੇਖ ਲਓ, ਇਹ ਜੋ ਗਿਆਰਾਂ ਏ ਨੰਬਰ ਬਚਣ ਦਾ ਕਾਰਨ ਇਹ ਹੈ, ਹੁਣ ਕੁਝ ਲੋਕ ਇਹਦੇ ਵਹਿਮ ਭਰਮਾਂ 'ਚ ਪੈ ਜਾਂਦੇ ਆ, ਵਹਿਮ ਭਰਮਾਂ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ। ਬੜੀਆਂ ਵੀਡੀਓ ਆ ਰਹੀਆਂ ਕਿ ਬੜੀ ਲੱਕੀ ਸੀਟ ਹੈ ਜੀ, ਤੇ ਇਹਦਾ ਕਾਰਨ ਇਹ ਹੈ ਕਿ ਜੋ ਵਿੰਡੋ ਦੇ ਬਿਲਕੁਲ ਨਾਲ ਆ ਤੇ ਜ਼ਿਆਦਾ ਕੰਫਰਟੇਬਲ ਸੀਟ ਨਹੀਂ ਹੈ, ਕੋਈ ਲੈਣਾ ਨਹੀਂ ਚਾਹੁੰਦਾ ਵੈਸੇ। ਤੇ ਇਹਦਾ ਕਾਰਨ ਇਹੀ ਹੈ ਕਿ ਬਿਲਕੁਲ ਵਿੰਡੋ ਦੇ ਨਾਲ ਸੀ, ਤੇ ਜਦੋਂ ਪਲੇਨ ਥੱਲੇ ਡਿੱਗਾ ਤੇ ਉਹਦੇ ਟੁਕੜੇ ਹੋ ਗਏ ਸੀ। ਟੁਕੜੇ ਹੋਣ ਕਾਰਨ ਉਹਦੀ ਜੋ ਸੀਟ ਸੀ, ਸੀਟ ਸਮੇਤ ਉਹ ਬੰਦਾ ਪਲੇਨ ਚੋਂ ਬਾਹਰ ਡਿੱਗ ਪਿਆ ਥੱਲੇ, ਜਿਹਦੇ ਕਰਕੇ ਉਹਦੀ ਜਾਨ ਬਚ ਗਈ। ਬਸ ਉਹਨੂੰ ਥੋੜਾ ਜਿਹਾ ਸੇਕ ਜ਼ਰੂਰ ਲੱਗਾ ਉਹਦੀ ਬਾਡੀ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ, ਜਿਹਦਾ ਕਰਕੇ ਉਹਦੀ ਬਾਡੀ ਨੂੰ ਸੇਕ ਲੱਗਾ, ਤੇ ਪਰ ਚਲੋ ਜਾਨ ਬਚ ਗਈ ਉਹਦੀ। ਤੇ ਦੂਜੀ ਗੱਲ, ਉਹਦੇ ਵਿੱਚ ਗੁਜਰਾਤ ਦੇ ਜੋ ਐਕਸ ਸੀਐਮ ਸੀ ਵਿਜੇ ਰੂਪਾਨੀ ਜੀ, ਉਹ ਉਹਦੇ ਵਿੱਚ ਸੀ, ਜੋ ਜਿਹੜੀ ਸੀਟ ਦੂਜੀ ਹੁੰਦੀ ਬਿਜ਼ਨਸ ਕਲਾਸ, ਉਹ ਉਹਦੇ ਵਿੱਚ ਸੀ। ਤੇ ਯਾਨੀ ਕਿ ਉਹ ਜਿਹੜਾ ਆਪਣਾ ਪਾਇਲਟ ਦੇ ਬਿਲਕੁਲ ਪਿੱਛੇ ਸ਼ੁਰੂ ਹੁੰਦੀ ਉਹ ਸੀਟਾਂ, ਜੋ ਬਿਜ਼ਨਸ ਕਲਾਸ ਸੀਟਾਂ ਹੁੰਦੀਆਂ, ਉਹ ਉਹਨਾਂ ਦੇ ਵਿੱਚ ਸੀ। ਤੇ ਬਾਕੀ ਇਹਦਾ ਕੁਮਾਰ ਵਿਸ਼ਵਾਸ ਦਾ ਇੱਕ ਨਾਲ ਭਰਾ ਸੀ, ਉਹ ਉਹਦੇ ਨਾਲ ਸਾਹਮਣੇ ਦੂਸਰੀ ਰੋ ਲਾਈਨ ਦੇ ਵਿੱਚ ਸੀ, ਜੋ ਉਹਦੇ ਆਪੋਜ਼ਿਟ ਸਾਈਡ, ਦੂਸਰੀ ਸਾਈਡ ਤੇ। ਤੇ ਬਾਕੀ ਹੋਰ ਤਾਂ ਕੋਈ ਵੀ ਨਹੀਂ ਬਚਿਆ। ਚਾਲੀ ਪੰਜਾਹ ਬੰਦੇ ਜਿਹੜੇ ਆਪਣਾ ਥੱਲੇ ਹਸਪੀਟਲ ਤੇ ਡਿੱਗਾ, ਜਿਹੜਾ ਉਹ ਹਸਪੀਟਲ ਉੱਥੇ ਹੋਸਟਲ ਤੇ ਡਿੱਗਾ, ਹਸਪੀਟਲ ਦੇ ਹੋਸਟਲ ਤੇ, ਜਿੱਥੇ ਸਟਾਫ ਵਗੈਰਾ ਰਹਿੰਦਾ ਸੀ, ਜਿੱਥੇ ਨਰਸਿੰਗ ਜਾਂ ਆਪਣਾ ਡਾਕਟਰ ਵਗੈਰਾ ਰਹਿੰਦੇ, ਉਹ ਉਸ ਜਗ੍ਹਾ ਤੇ ਉਹ ਡਿੱਗਾ। ਤੇ ਕੁੱਲ ਮਿਲਾ ਕੇ ਤਿੰਨ ਸੌ ਬੰਦਾ ਇਹਦੇ ਵਿੱਚ ਡੈਥ ਹੋਈ ਹੈ। ਤਿੰਨ ਸੌ ਪਲੱਸ ਵੀ ਹੋ ਸਕਦੀ, ਜਾਨੀ ਇੰਨੀ ਤਿੰਨ ਸੌ ਸਮਥਿੰਗ ਇੰਨੀਆਂ ਡੈਥ ਹੋਈਆਂ। ਤੇ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜੋ ਬੰਦਾ ਬਚਿਆ ਉਹਦੀ ਕਿਸਮਤ ਦੇਖੋ ਕਿੰਨੀ ਤੇਜ਼ ਹੈ ਕਿ ਬੰਦਾ ਦੇਖ ਲਓ, ਕੋਈ ਵੀ ਬੰਦਾ ਬਚਿਆ ਨਹੀਂ। ਐਡਾ ਵੱਡਾ ਕ੍ਰੈਸ਼ ਹੋਇਆ, ਇੰਨਾ ਭਿਆਨਕ ਬਲਾਸਟ ਹੋਇਆ। ਦੇਖ ਲਓ ਜਿਹਦੇ ਉੱਤੇ ਡਿੱਗਾ ਉਹ ਉੱਥੇ ਪੰਜਾਹ ਬੰਦੇ ਬਚ ਗਏ, ਪਰ ਜਿਹੜਾ ਜਹਾਜ਼ ਦੇ ਵਿੱਚੋਂ ਬੰਦਾ ਸੇਫ ਨਿਕਲ ਆਇਆ, ਕਿੱਡੀ ਵੱਡੀ ਗੱਲ ਹੈ ਇਹ। ਕੁਦਰਤ ਦਾ ਕਰਿਸ਼ਮਾ ਤੇ ਸਮਝ ਲਓ ਉਹਦੀ ਕਿੰਨੀ ਚੰਗੀ ਕਿਸਮਤ ਸੀ ਜੋ ਉਹਦੇ ਵਿੱਚੋਂ ਵੀ ਬਚ ਗਿਆ। ਇੱਕ ਲੜਕੀ ਦੀ ਹੋਰ ਵੀਡੀਓ ਆ ਰਹੀ ਹੈ, ਉਹ ਵਿਚਾਰੀ ਦਸ ਮਿੰਟ ਲੇਟ ਹੋ ਗਈ ਤੇ ਉਹਨੂੰ ਉਹਨਾਂ ਨਹੀਂ ਲਿਆ, ਉਹਨੂੰ ਨਹੀਂ, ਉਹਦੇ ਜਾਂਦਿਆਂ ਨੂੰ ਸਾਰਾ ਕੁਝ ਹੋ ਗਿਆ ਸੀ, ਫਿਰ ਉਹਨੂੰ ਵਾਪਸ ਭੇਜਤਾ ਤੇ ਉਹ ਬਚ ਗਈ। ਉਹਦੀ ਵੀ ਦੇਖ ਲਓ ਕਿੱਡੀ ਵੱਡੀ ਕਿਸਮਤ ਹੈ। ਤੇ ਆਪਣਾ ਜੋ ਵਿਜੇ ਰੂਪਾਨੀ ਜੀ ਹੈ, ਉਹਨਾਂ ਦੀ ਬਾਰਾਂ ਛੇ ਉਹਨਾਂ ਦਾ ਲੱਕੀ ਨੰਬਰ ਆ, ਤੇ ਉਹਨਾਂ ਨੇ ਦੋ ਤਿੰਨ ਵਾਰੀ ਪਹਿਲਾਂ ਦੋ ਵਾਰੀ ਜਾਂ ਤਿੰਨ ਵਾਰੀ ਕੈਂਸਲ ਕਰਾਈ ਕਿ ਅਸੀਂ ਉਹੀ ਨੰਬਰ ਲੈਣਾ ਜੋ ਉਹਨਾਂ ਦਾ ਲੱਕੀ ਨੰਬਰ ਆ। ਉਹ ਹਮੇਸ਼ਾ ਉਹੀ ਲੈਣਾ ਚਾਹੁੰਦੇ ਹੁੰਦੇ ਆ ਤੇ ਉਹੀ ਲੈਂਦੇ ਆ ਜਦੋਂ ਸਫ਼ਰ ਕਰਦੇ ਆ। ਤੇ ਦੋ ਵਾਰੀ ਕੈਂਸਲ ਕਰਾ ਕੇ ਫਿਰ ਇਹ ਜਦੋਂ ਮਿਲਿਆ ਬਾਰਾਂ ਤਰੀਕ ਦਾ, ਤੇ ਉਹੀ ਉਹਨਾਂ ਦਾ ਲੱਕੀ ਨੰਬਰ ਵਾਲਾ ਦਿਨ ਹੀ, ਉਹੀ ਡੇਟ ਉਹਨਾਂ ਦੀ ਸਮਝ ਲਓ ਕਿ ਆਖਰੀ ਜ਼ਿੰਦਗੀ ਦਾ ਆਖਰੀ ਦਿਨ ਬਣ ਗਿਆ ਉਹੀ ਜੋ ਉਹਨਾਂ ਉਹਨਾਂ ਦਾ ਲੱਕੀ ਨੰਬਰ ਸੀ। ਤੇ ਹੁਣ ਡੀ ਐਨ ਏ ਕਰਾ ਕੇ ਲਾਸ਼ਾਂ ਵਗੈਰਾ ਦੀ ਸ਼ਨਾਖਤ ਕਰਾ ਰਹੇ ਆ ਪਰਿਵਾਰ ਨਾਲ। ਹੋਰ ਤਾਂ ਬੋਡੀ ਵੈਸੇ ਤਾਂ ਬਹੁਤ, ਕਿਉਂਕਿ ਅੱਗ ਹੀ ਬਹੁਤ ਤਗੜੀ ਸੀ, ਬਹੁਤ ਵੱਡਾ ਭਿਆਨਕ ਹਾਦਸਾ ਸੀ, ਵੈਸੇ ਤਾਂ ਕੋਈ ਪਹਿਚਾਣ ਨਹੀਂ ਸਕਦਾ। ਤੇ ਉਹਨਾਂ ਦੇ ਫੈਮਿਲੀ ਦੇ ਡੀ ਐਨ ਏ ਕਰਾ ਕੇ ਹੁਣ ਤੱਕ ਸੌ plus dead body D N A ਕਰਾਤੇ ਆ, ਤੇ ਜੋ ਬਾਕਸ ਦੇ ਤਾਬੂਤ ਦੇ ਵਿੱਚ ਪੈਕ ਕਰਕੇ ਭੇਜੀਆਂ ਤੇ ਉੱਤੇ ਸਲਿੱਪਾਂ ਲਾਈਆਂ ਕਿ ਇਹਨੂੰ ਖੋਲ ਕੇ ਨਾ ਦੇਖੋ, ਇਦਾਂ ਹੀ ਸੰਸਕਾਰ ਕਰਦੇ ਹੋ, ਕਿਉਂਕਿ ਉਹ ਬਹੁਤ ਜ਼ਿਆਦਾ ਕ੍ਰਿਟੀਕਲ ਉਹਨਾਂ ਦੀ ਹਾਲਤ ਆ, ਬਹੁਤ ਜ਼ਿਆਦਾ ਬੋਡੀ ਦੀ ਮਾੜੀ ਹਾਲਤ ਆ, ਤੇ ਇੱਕ ਕਾਫੀ ਟਾਈਮ ਵੀ ਹੋ ਗਿਆ ਡੈਥ ਹੋਈ ਨੂੰ, ਤੇ ਹੋ ਸਕਦਾ ਸਮੈਲ ਵਗੈਰਾ ਜਾਂ ਹੋਰ ਬੋਡੀ ਖਰਾਬ ਹੋ ਸਕਦੀ ਹੈ। ਇਸ ਕਰਕੇ ਉਹਨਾਂ ਨੇ ਉੱਪਰ ਤਬੂਤ ਦੇ ਲਿਖ ਕੇ ਲਾਇਆ ਕਿ ਇਹਨੂੰ ਖੋਲੋ ਨਾ, ਇਦਾਂ ਹੀ ਸੰਸਕਾਰ ਕਰ ਦਿਓ। ਤੇ ਜਦੋਂ ਉਹਨਾਂ ਨੇ ਬੋਡੀਆਂ ਕੱਢੀਆਂ ਆਪਣੇ ਐਂਬੂਲੈਂਸ ਜਾਂ ਇਹ ਜੋ ਐਮਰਜੈਂਸੀ ਸਟਾਫ ਸੀ, ਜੋ ਜਿਵੇਂ ਐਂਬੂਲੈਂਸ ਵਾਲੇ, ਫਾਇਰ ਬ੍ਰਿਗੇਡ ਵਾਲੇ, ਇਹਨਾਂ ਸਾਰਿਆਂ ਨੇ ਜਦੋਂ ਕੱਢੀਆਂ ਤੇ ਉਦੋਂ ਹੀ ਬਹੁਤ ਭਿਆਨਕ ਹਾਲਤ ਸੀ। ਕੁਛ ਵੀਡੀਓ ਉਦੋਂ ਆਈਆਂ ਤੇ ਬਿਲਕੁਲ ਹੱਡੀਆਂ ਹੀ ਰਹਿ ਗਈਆਂ ਸੀ, ਯਾਨੀ ਕਿ ਸਮਝ ਲਓ ਉੱਪਰ ਜੋ ਸਕਿਨ ਸਾਰੀ ਸੜ ਗਈ, ਕੋਈ ਉੱਦਾਂ ਤਾਂ ਬਿਲਕੁਲ ਪਤਾ ਨਹੀਂ ਲੱਗ ਸਕਦਾ ਕਿ ਕਿਹਦੀ ਬਾਡੀ ਹੈ ਜਾਂ ਕਿੱਦਾਂ। ਇਹ ਡੀਐਨਏ ਕਰਕੇ ਹੋ ਰਿਹਾ ਕੁਛ, ਹਜੇ ਵੀ ਨਹੀਂ ਸ਼ਨਾਖਤ ਹੋਈ। ਕਾਫੀ ਜ਼ਿਆਦਾ ਉੱਥੇ ਕਰ ਰਹੇ ਆ। ਬੜਾ ਵੱਡਾ ਇਹ ਭਾਣਾ ਵਾਪਰਿਆ, ਬਹੁਤ ਜ਼ਿਆਦਾ। ਦੇਖ ਲਓ, ਛੇ ਸੌ ਪਲੱਸ ਛੇ ਸੌ ਫੁੱਟ ਤੋਂ ਹੀ ਡਿੱਗ ਪਿਆ। ਜੇ ਥੋੜਾ ਜਿਹਾ ਹਾਈਟ ਉੱਤੇ ਹੁੰਦਾ ਤੇ ਹੋ ਸਕਦਾ ਬਚ ਜਾਂਦਾ, ਕਿਉਂਕਿ ਜ਼ਿਆਦਾ ਹਾਈਟ ਤੋਂ ਜਦੋਂ ਹੌਲੀ ਹੌਲੀ ਥੱਲੇ ਆਉਣਾ ਸੀ, ਇੰਨੇ ਨੂੰ ਹੋ ਸਕਦਾ ਸ਼ਾਇਦ ਦੂਜਾ ਇੰਜਨ। ਇਹ ਵੀ ਬੜੀ ਵੱਡੀ ਤਾਜੁਬ ਦੀ ਗੱਲ ਹੈ ਕਿ ਦੋਨੇ ਇੰਜਨ ਹੀ ਜਾਣੀ ਖਰਾਬ ਹੋ ਗਏ। ਦੇਖ ਲਓ ਕਿੱਡੀ ਇਹ ਇਦਾਂ ਹੁੰਦਾ ਨਹੀਂ। ਜੋ ਮੈਂ ਬੜੀਆਂ ਇਹਨਾਂ ਦੀਆਂ ਜੋ ਇਸ ਚੀਜ਼ ਦੇ ਨਾਲ ਸੰਬੰਧਿਤ ਲੋਕਾਂ ਦੀਆਂ ਇੰਟਰਵਿਊ ਆ ਰਹੀਆਂ, ਉਹ ਦੱਸਦੇ ਆ, ਜੋ ਐਕਸ ਪਾਇਲਟ ਆ ਜਾਂ ਇਸ ਚੀਜ਼ ਦੀ ਜੋ ਨੌਲੇਜ ਰੱਖਦੇ ਆ ਪਲੇਨ ਦੀ, ਤੇ ਉਹ ਬੜਾ ਉਹਨਾਂ ਦੀਆਂ ਮੈਂ ਦੇਖੀਆਂ, ਉਹ ਕਹਿੰਦੇ ਕਿ ਬਹੁਤ ਰੇਅਰ ਚਾਂਸ ਹੁੰਦਾ ਕਿ ਇੱਕੋ ਸਮੇਂ ਦੇ ਵਿੱਚ ਦੋਨੇ ਇੰਜਨ ਸੀਜ਼ ਹੋ ਜਾਣ ਜਾਂ ਬੰਦ ਹੋ ਜਾਣ, ਇਹ ਬਹੁਤ ਘੱਟ ਹੁੰਦਾ। ਤੇ ਪਰ ਉਹਨਾਂ ਦੀ ਸਮਝ ਲਓ ਕਿਸਮਤ ਮਾੜੀ ਸੀ ਵਿਚਾਰਿਆਂ ਦੀ ਜੋ ਇਹ ਹੋ ਗਿਆ। ਤੇ ਜੋ ਬੰਦਿਆਂ ਦੀ ਉੱਥੇ ਹੁਣ ਡੈਥ ਹੋਈ ਹੈ, ਉਹ ਜ਼ਿਆਦਾਤਰ ਤਾਂ ਹੁਣ ਆਪਣੇ ਇੰਡੀਅਨ ਵੀ ਕਾਫੀ ਹੈ ਤੇ ਫੋਰਨਰ ਵੀ ਹੈ। ਹੁਣ ਉਹਦੀ ਇਨਕੁਆਇਰੀ ਚੱਲ ਰਹੀ ਹੈ, ਉਹਦੇ ਤੋਂ ਪਤਾ ਲੱਗੂਗਾ ਕਿ ਕੀ ਇਹਦਾ ਕਾਰਨ ਕੀ ਹੋਇਆ। ਜੋ ਬਲੈਕ ਬਾਕਸ ਆ ਉਹ ਵੀ ਮਿਲ ਗਿਆ, ਉਹਦੇ ਤੋਂ ਵੀ ਕੁਝ ਜ਼ਿਆਦਾਤਰ ਉਹਦੇ ਤੋਂ ਹੀ ਪਤਾ ਲੱਗਦਾ, ਪਰ ਹਜੇ ਅਨਅਫੀਸ਼ੀਅਲ ਜਾਣਕਾਰੀਆਂ ਆ ਰਹੀਆਂ ਬਾਹਰ, ਅਫੀਸ਼ੀਅਲੀ ਕੁਝ ਨਹੀਂ ਹਜੇ ਉਹਨਾਂ ਨੇ ਡਿਕਲੇਅਰ ਕੀਤਾ ਕਿ ਜੋ ਰੀਜ਼ਨ ਕੀ ਬਣਿਆ ਤੇ ਕਿਉਂ ਇਦਾਂ ਹੋਇਆ। ਹੁਣ ਇਹਦੇ ਉੱਤੇ ਕਈ ਅਫਵਾਹਾਂ ਵੀ ਉੱਡ ਰਹੀਆਂ ਜੀ, ਇਹਨੂੰ ਹੈਕ ਕਰ ਲਿਆ ਹੋ ਸਕਦਾ, ਬੜਾ ਕੁਝ ਸੋਸ਼ਲ ਮੀਡੀਆ ਤੇ ਆ ਰਿਹਾ। ਹੁਣ ਇਹਦੀ ਅਸਲੀਅਤ ਪਤਾ ਕਰਨੀ ਚਾਹੀਦੀ, ਬਹੁਤ ਵੱਡਾ ਇਹ ਕਾਰਨ ਹੋਇਆ। ਤੇ ਦੂਜੀ ਗੱਲ ਇਹ, ਜੋ ਜਿਹੜੀ ਕੰਪਨੀ ਦਾ ਪਲੇਨ ਸੀ, ਇਹਦਾ ਇਹ ਪਹਿਲਾ ਹੀ ਇਹ ਇਹ ਮਾਡਲ ਦਾ ਪਲੇਨ ਇਹ ਪਹਿਲਾ ਡਿੱਗਾ। ਇਹ ਦੋ ਹਜ਼ਾਰ ਦੇ ਲਗਭਗ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੇ ਜਹਾਜ਼ ਆ ਤੇ ਇਹ ਪਹਿਲਾ ਹੋਇਆ ਤੇ ਇਸ ਤੋਂ ਪਹਿਲਾਂ ਨਹੀਂ ਕੋਈ ਹੋਇਆ। ਪਰ ਉਹ ਕੰਪਨੀ ਦਾ ਵੀ ਬੜਾ ਕੁਛ ਆ ਰਿਹਾ। ਉਹਦਾ ਜੋ ਇੱਕ ਸੀਈਓ ਸੀ, ਉਹਨੇ ਬੜੇ ਇਲਜ਼ਾਮ ਪਹਿਲਾਂ ਲਾਏ ਸੀ, ਫਿਰ ਉਹਨਾਂ ਨੂੰ ਦੋ ਹਜ਼ਾਰ ਸੱਤ 'ਚ ਕੰਪਨੀ ਚੋਂ ਕੱਢ ਦਿੱਤਾ ਸੀ। ਉਹਨਾਂ ਨੇ ਇਲਜ਼ਾਮ ਲਾਏ ਸੀ ਕਿ ਇਹਨਾਂ ਤੇ ਕੁਝ ਚੀਜ਼ਾਂ ਗਲਤ ਇਸਤੇਮਾਲ ਕੀਤੀਆਂ ਜਾ ਰਹੀਆਂ ਤੇ ਉਹ ਜੋ ਗਲਤ ਚੀਜ਼ਾਂ ਇਸਤੇਮਾਲ ਕੀਤੀਆਂ ਜਾ ਰਹੀਆਂ, ਉਹ ਕਦੇ ਵੀ ਨੁਕਸਾਨ ਦਾ ਕਾਰਨ ਬਣ ਸਕਦੇ ਆ, ਕੋਈ ਕੁਛ ਨਾ ਕੁਛ ਕਦੇ ਵੀ ਕੋਈ ਹਾਦਸਾ ਹੋ ਸਕਦਾ। ਤੇ ਉਹਨਾਂ ਤੇ ਬੜੇ ਇਲਜ਼ਾਮ ਲਾ ਕੇ ਕੰਪਨੀ ਨੇ ਉਹਨਾਂ ਨੂੰ ਜੋਬ ਤੋਂ ਕੱਢ ਦਿੱਤਾ। ਫਿਰ ਉਹ ਇੰਨੇ ਹਿੰਮਤ ਵਾਲੇ ਬੰਦੇ ਸੀ, ਉਹਨਾਂ ਨੇ ਕੇਸ ਪਾਇਆ ਕੰਪਨੀ ਤੇ ਤੇ ਦੋ ਹਜ਼ਾਰ ਛੇ ਚ ਜਾਂ ਪੰਜ ਚ ਉਹਨਾਂ ਨੂੰ ਕੱਢਿਆ ਤੇ ਸੱਤ ਵਿੱਚ ਉਹਨਾਂ ਨੂੰ ਭੇਦ ਭਰੀ ਹਾਲਤ ਵਿੱਚ ਉਹਨਾਂ ਦੀ ਬਾਡੀ ਮਿਲੀ ਤੇ ਯਾਨੀ ਉਹਨਾਂ ਦੀ ਡੈਥ ਹੋ ਚੁੱਕੀ ਸੀ। ਤੇ ਉਹਦਾ ਵੀ ਹਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਕਿ ਕੀ ਬਣਿਆ ਕੀ ਨਹੀਂ। ਐਡਾ ਵੱਡਾ ਉਹਨਾਂ ਨੇ ਖੁਲਾਸਾ ਕੀਤਾ। ਤੇ ਬਹੁਤ ਕੁਝ ਦੁਨੀਆ ਦੇ ਭਰਾਓ ਹੋ ਰਿਹਾ। ਹੁਣ ਬਿਲਕੁਲ ਸੱਚ ਤੱਕ ਪਹੁੰਚਣ ਲਈ ਆਮ ਪਬਲਿਕ ਤੱਕ ਪਤਾ ਨਹੀਂ ਇਹ ਗੱਲਾਂ ਵੈਸੇ ਹੀ ਆ ਜਾਂਦੀਆਂ ਜਦੋਂ ਸਮਾਂ ਪਾ ਕੇ ਸਾਰੀਆਂ ਚੀਜ਼ਾਂ। ਤੇ ਵੈਸੇ ਜੋ ਇਨਕੁਆਇਰੀ ਸਹੀ ਹੁੰਦੀ ਆ, ਉਹਦਾ ਬਹੁਤ ਸਲੋ ਪ੍ਰੋਸੈਸ ਆ, ਵੈਸੇ ਹੀ ਗੱਲਾਂ ਸਾਹਮਣੇ ਹੌਲੀ ਹੌਲੀ ਆ ਜਾਂਦੀਆਂ ਵੀ ਕੀ ਰੀਜ਼ਨ ਬਣਿਆ ਕੀ ਨਹੀਂ। ਹਰ ਪਲੇਨ ਦੇ ਹਰ ਵੱਖ-ਵੱਖ ਰੀਜ਼ਨ ਹੁੰਦੇ ਆ। ਹੁਣ ਇਹਦੇ ਨਾਲ ਵੀ ਪਤਾ ਨਹੀਂ ਕੀ ਭਾਣਾ ਵਾਪਰਿਆ। ਚਲੋ ਅਰਦਾਸ ਕਰੋ ਜੋ ਵਿਛੜੀਆਂ ਰੂਹਾਂ ਉਹਨਾਂ ਨੂੰ ਵਾਹਿਗੁਰੂ ਆਪਣੇ ਚਰਨਾਂ ਵਿੱਚ ਸਥਾਨ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।